ਮਿਤੀ 19 ਅਤੇ 20 ਜੂਨ ਦੀ ਦਰਮਿਆਨੀ ਰਾਤ ਨੂੰ ਇੱਥੇ HIG ਜਿਹੜੇ ਕਲੋਨੀ ਤੇ ਮਕਾਨ ਨੰਬਰ 1295, ਫੇਜ਼ ਨੰਬਰ 1, ਮਾਡਲ ਟਾਊਨ ਬਠਿੰਡਾ ਵਿਖੇ ਸ਼੍ਰੀ ਸੁਨੀਲ ਕੁਮਾਰ ਜੀ ਦੇ ਘਰ ਵਿੱਚੋਂ ਤਕਰੀਬਨ ਉਹਨਾਂ ਨੂੰ ਪਤਾ ਲੱਗਿਆ ਵੀ 3 ਵਜੇ ਦੇ ਲਗਭਗ ਇੱਕ ਬਹੁਤ ਵੱਡੀ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਗਈ ਸੀ, ਜਿਹਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਸੋਨੇ ਦੇ ਗਹਿਣੇ ਤੇ ਨਗਦੀ ਤੇ ਉਹਨਾਂ ਦਾ ਪਾਸਪੋਰਟ ਤੇ ਇੱਕ ਬੈਗ ਦੇ ਵਿੱਚੋਂ ਕਾਫੀ ਜਿਹੜਾ ਡਾਕੂਮੈਂਟਰੀ ਤੇ ਹੋਰ ਸਮਾਨ ਉਹ ਚੋਰੀ ਹੋ ਗਿਆ ਸੀ। ਤੇ ਜਿਹਦੇ ਸੰਬੰਧੀ ਅਸੀਂ ਪੁਲਿਸ ਵੱਲੋਂ ਮੁਕੱਦਮਾ ਨੰਬਰ 162 ਮਿਤੀ 22/6/2025 ਅੰਡਰ ਸੈਕਸ਼ਨ 305 ਏ, 331(4) BNS, ਜਿਹੜੀ ਪੁਰਾਣੀ 457, 380 IPC ਦੇ ਅਧੀਨ ਥਾਣਾ ਸਿਵਲ ਲਾਈਨਜ਼ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਸੀ। ਇਸ ਤੋਂ ਬਾਅਦ ਸਾਡੇ ਮਾਨਯੋਗ SSP ਸਾਹਿਬ ਸ਼੍ਰੀ ਅਮਨੀਤ ਕੌਂਡਲ ਜੀ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਤੇ ਇਸ ਮੁਕੱਦਮੇ ਦੀ ਸਾਡੇ ਪੁਲਿਸ ਮੁਲਾਜ਼ਮਾਂ ਦੁਆਰਾ, SHO Harjot Singh ਮਾਨ ਦੁਆਰਾ ਤੇ ਇਹਨਾਂ ਦੀ ਟੀਮ ਦੇ ਵਿੱਚ ਸਪੈਸ਼ਲ ਜਿਹੜਾ ਹੌਲਦਾਰ ਮਨਜੀਤ ਸਿੰਘ ਦੁਆਰਾ ਟੈਕਨੀਕਲ ਤਰੀਕੇ ਦੇ ਨਾਲ ਤੇ ਦੂਸਰਾ ਜਿਹੜਾ ਮੁਖਬਰ ਖਾਸ ਦੀ ਇਤਲਾਹ ਦੇ ਅਨੁਸਾਰ ਇਸ ਵਿੱਚੋਂ ਜਿਸ ਵਿਅਕਤੀ ਨੇ ਇਹ ਚੋਰੀ ਕੀਤੀ ਸੀ, ਉਹਨੂੰ ਅਸੀਂ 48 ਘੰਟੇ, ਚੋਰੀ ਹੋਣ ਤੋਂ 48 ਘੰਟੇ ਦੇ ਅੰਦਰ ਅੰਦਰ ਇੱਕ ਕਾਰ ਸਮੇਤ ਕਾਬੂ ਕਰਕੇ ਜਿਹੜਾ ਚੋਰੀ ਕੀਤਾ ਸਮਾਨ, ਜਿਹਦੇ ਵਿੱਚੋਂ ਤਕਰੀਬਨ 20 ਤੋਲੇ ਸੋਨੇ ਦੇ ਗਹਿਣੇ, ਜਿਨ੍ਹਾਂ ਵਿੱਚੋਂ ਇੱਕ ਜਿਹੜੀ ਤਿੰਨ ਚੈਨ ਸੋਨਾ ਤਕਰੀਬਨ 51 ਗ੍ਰਾਮ, ਚਾਰ ਚੂੜੀਆਂ ਸੋਨਾ 60 ਗ੍ਰਾਮ ਤੇ ਦੋ ਗਜਰੇ ਸੋਨਾ 34 ਗ੍ਰਾਮ, ਦੋ ਵੱਡੇ ਗਜਰੇ ਸੋਨਾ 50 ਗ੍ਰਾਮ ਤੇ ਇੱਕ ਚਾਂਦੀ ਦੀ ਮੂਰਤੀ ਸਿੱਕਾ ਟਾਈਪ 50 ਗ੍ਰਾਮ ਤੇ ਚਾਰ ਚਾਂਦੀ ਦੇ ਸਿੱਕੇ ਤੇ ਹੋਰ ਉਹਦੇ ਵਿੱਚ ਇੱਕ ਉਹਨਾਂ ਦੀ ਜਿਹੜੀ ਘਰ ਦੇ ਵਿੱਚੋਂ ਊਸ਼ਾ ਰਾਣੀ ਜੀ ਆ, ਉਹਨਾਂ ਦਾ ਪਾਸਪੋਰਟ ਤੇ ਉਹਨਾਂ ਦੇ ਕੁਝ ਸ਼ਨਾਖਤੀ ਕਾਰਡ ਤੇ ਉਹਨਾਂ ਦਾ ਇੱਕ ਜਿਹੜਾ ਹੈਂਡੀਕੈਪ ਦਾ ਸਰਟੀਫਿਕੇਟ ਤੇ ਇੱਕ ਵੱਡਾ ਪਰਸ ਤੇ ਇੱਕ ਹੋਰ ਛੋਟਾ ਪਰਸ, ਉਹ ਜਿਹੜਾ ਚੋਰੀ ਹੋਇਆ ਸੀ ਸਮਾਨ, ਉਹ ਅੱਜ ਅਸੀਂ 24 48 ਘੰਟੇ ਦੇ ਅੰਦਰ ਅੰਦਰ ਬਰਾਮਦ ਕਰਕੇ ਇਹ ਇੱਕ ਚੋਰ ਸੀ ਸੰਜੂ ਪੁੱਤਰ ਕਾਕਾ ਸਿੰਘ ਵਾਸੀ ਦੰਗਾ ਕਲੋਨੀ ਬਠਿੰਡਾ ਪਾਸੋਂ ਅਸੀਂ ਬਰਾਮਦ ਕੀਤਾ।
ਕਿੰਨੇ ਤੋਲੇ ਸੋਨਾ ਸੀਗਾ ਟੋਟਲ?
ਇਹ ਜਿਹੜਾ ਸੋਨਾ ਹੈ ਤਕਰੀਬਨ 20 ਤੋਲੇ ਦੇ ਲਗਭਗ ਸੋਨਾ, ਸੋਨੇ ਦੇ ਗਹਿਣੇ।
ਬੰਦੇ
ਚੋਰੀ ਕਿਵੇਂ ਹੋਈ?
ਇਹ ਚੋਰੀ ਘਰ ਦੇ ਵਿੱਚੋਂ ਰਾਤ ਸਮੇਂ ਜਦੋਂ ਪਰਿਵਾਰ ਸੁੱਤਾ ਹੋਇਆ ਸੀਗਾ ਤੇ ਇਹ ਸੰਜੂ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋ ਕੇ, ਦਰਵਾਜ਼ਾ ਤੋੜ ਕੇ ਤੇ ਅੰਦਰ ਦਾਖਲ ਹੋ ਕੇ ਤੇ ਕਮਰੇ ਦੇ ਵਿੱਚੋਂ ਉਹਨਾਂ ਦਾ ਇਹ ਬੈਗ ਦੇ ਵਿੱਚ, ਇੱਕ ਲੇਡੀਜ਼ ਬੈਗ ਦੇ ਵਿੱਚ ਇਹ ਸਾਰਾ ਸਮਾਨ ਰੱਖਿਆ ਹੋਇਆ ਸੀ ਤੇ ਉਹ ਇਹ ਚੋਰੀ ਕਰਕੇ ਲੈ ਗਿਆ ਸੀ।
ਇਹ ਸੰਜੂ ਭੇਤੀ ਸੀ?
ਨਕਦੀ ਵੀ ਦੱਸੀ ਜਾ ਰਹੀ ਹੈ।
ਤੇ ਹਾਂ, ਨਗਦੀ 50,000 ਰੁਪਏ ਦੇ ਲਗਭਗ ਨਗਦੀ ਵੀ ਸੀ ਇਹ।
ਬਰਾਮਦ ਬਰਾਮਦ ਕੀ ਕੀ ਬਰਾਮਦ?
ਹਾਂਜੀ। ਆ ਜਿਹੜੇ ਮੈਂ ਤੁਹਾਨੂੰ ਪਹਿਲਾਂ ਦੱਸਿਆ 20 ਤੋਲੇ ਸੋਨਾ ਤੇ ਬਾਕੀ ਜਿਹੜਾ ਸਮਾਨ ਉਹ ਅਸੀਂ ਬਰਾਮਦ ਕਰ ਲਿਆ।
ਕੈਸ਼ ਬਰਾਮਦ?
ਉਹ ਅਜੇ ਅਸੀਂ ਇਹਨੂੰ ਗ੍ਰਿਫਤਾਰ ਕੀਤਾ ਤੇ ਹੁਣ ਪੁਲਿਸ ਰਿਮਾਂਡ ਲੈ ਕੇ ਉਹਦੀ ਵੀ ਅਸੀਂ ਬਰਾਮਦ।
ਸੰਜੂ ਦਾ ਆਉਣ ਜਾਣ ਸੀ ਕਿ ਇਹ ਸੰਜੂ ਕੰਮ ਕੀ ਕਰਦਾ ਵੀ ਉਹਨੂੰ ਇੰਨਾ ਇਹਨਾਂ ਦੇ ਘਰ ਦਾ ਭੇਤ ਸੀਗਾ?
ਇਹ ਜਿਹੜਾ ਸੰਜੂ, ਇਹ ਲਾਗੇ ਹੀ ਦੰਗਾ ਕਲੋਨੀ ਦੇ ਵਿੱਚ ਦਾ ਰਹਿਣ ਵਾਲਾ, ਦੰਗਾ ਪੀੜਤ ਕਲੋਨੀ ਦਾ ਇਹ ਰਹਿਣ ਵਾਲਾ ਤੇ ਇਹ ਜਿਹੜਾ ਵਿਹਲੜ ਟਾਈਪ ਨੌਜਵਾਨ ਆ, ਪਹਿਲਾਂ ਵੀ ਇਹਦੇ ਤੇ ਚਾਰ ਜਿਹੜੇ ਚੋਰੀ ਦੇ ਸੰਬੰਧੀ ਮੁਕੱਦਮੇ ਦਰਜ ਹੈ।
ਤੇ ਇਕੱਲਾ ਸੀ ਕਿ ਹੋਰ ਵੀ ਇਹਦੇ ਨਾਲ?
ਨਹੀਂ, ਇਹ ਇਕੱਲਾ ਹੀ ਫਿਗਰ ਹੋਇਆ।
ਸਰ, ਐਗਜ਼ੈਕਟਲੀ ਕਿੰਨੇ ਵਜੇ ਚੋਰੀ ਹੋਈ ਸੀ? ਕਿਉਂਕਿ ਘਰ ਦੇ ਕਹਿੰਦੇ ਸੀ ਲਾਈਟ ਜਗ ਗਈ, ਦੋ ਦੇਖਣ ਲਾਈਟ ਜਗ ਰਹੀ ਸੀਗੀ, ਤਾਂ ਕਿੰਨੇ ਵਜੇ ਗਈ?
ਇਹ ਚੋਰੀ ਹੋਈ ਆ ਤੇ 1 ਵਜੇ ਤੋਂ ਲੈ ਕੇ 2 ਵਜੇ ਦੇ ਦਰਮਿਆਨ ਇਹ ਚੋਰੀ ਹੋਈ ਆ। ਪਰਿਵਾਰ ਨੂੰ ਰਾਤ 3 ਵਜੇ ਤੜਕੇ ਜਦੋਂ ਪਰਿਵਾਰ ਦਾ ਕੋਈ ਜੀ ਉੱਠਿਆ, ਉਹਨਾਂ ਨੂੰ ਲਾਈਟ ਜਗਦੀ ਉਹਨਾਂ ਨੇ ਦੇਖੀ ਤੇ ਉਹਨਾਂ ਨੂੰ ਪਤਾ ਤੜਕੇ 3 ਵਜੇ ਲੱਗਿਆ।
ਇਹ ਜਿਹੜਾ ਸੋਨਾ ਜੀ ਨੇ ਆਪਣੇ ਪਾਸ ਰੱਖਿਆ ਚੋਰੀ ਕਰਨ ਤੋਂ ਬਾਅਦ ਜਾਂ ਕਿਸੇ ਨੂੰ ਹੈਂਡ ਓਵਰ ਕੀਤਾ?
ਨਹੀਂ, ਇਹਦੇ ਪਾਸ ਹੀ ਸੀਗਾ ਸੋਨਾ।
ਤੇ ਫੜਿਆ ਕਿੱਥੇ ਗਏ?
ਅਸੀਂ ਇਹਨੂੰ, ਸਾਡੀ ਜਿਹੜੀ ਪੁਲਿਸ ਪਾਰਟੀ ਹੈ, ਇਹਨੂੰ ਬੋਹੇ ਤੋਂ ਗ੍ਰਿਫਤਾਰ ਕੀਤਾ ਜੀ।
ਸਰ, ਜਿਹੜੀ ਇਹ ਗੱਡੀ ਤੁਸੀਂ ਕਹਿ ਰਹੇ ਹੋ ਰਿਕਵਰ ਕੀਤੀ ਹੈ, ਇਹਦੀ ਹੈ ਕਿ ਕਿਸੇ ਹੋਰ ਦੀ ਹੈ?
ਇਹਦੇ ਬਾਰੇ ਹੁਣ ਦੌਰਾਨੇ ਇਨਵੈਸਟੀਗੇਸ਼ਨ ਅਸੀਂ ਇਹ ਪਤਾ ਲਗਾਵਾਂਗੇ ਵੀ ਇਹ ਗੱਡੀ ਦੀ ਮਾਲਕੀ ਬਾਰੇ ਪਤਾ।
ਸੇਲ ਕਰਨ ਗਿਆ ਸੀ ਜਾਂ ਵੈਸੇ ਹੀ ਲੁੱਕ ਗਿਆ ਸੀ?
ਹਾਂਜੀ।
ਉਹ ਹੈ ਜਿਹੜਾ ਹੈਗਾ ਇਹ।
ਹਾਂ, ਇਹ ਸੇਲ ਕਰਨ ਦੇ ਚੱਕਰ ਦੇ ਵਿੱਚ ਹੀ ਘੁੰਮ ਰਿਹਾ ਸੀ।